ਜੀ ਭਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਉਹ ਦੇਖੋ ਜਨਾਬ, ਮੈਨੂੰ ਪਤਾ ਈ ਨਹੀਂ ਕਿ ਮੁਰਗੀ ਆਂਡਿਆਂ ਤੇ ਐ, ਆਂਡੇ ਲਾਹੁੰਦੀ ਪਈ ਐ। ਖੜੀ ਤਖਤੀ ਵਾਲੀ ਮੁਰਗੀ ਐ, ਜਿਹਨੂੰ ਮੈਂ ਸ਼ਾਮੋ ਨਾਂ ਤੋਂ ਬੁਲਾਉਣਾ। ਦੋ ਆਂਡੇ ਪਏ, ਮੈਨੂੰ ਪਤਾ ਈ ਨਹੀਂ ਐ ਜਨਾਬ। ਦੇਖੋ। ਚਲੋ ਖੈਰ, ਵਧੀਆ ਗੱਲ ਐ, ਆਂਡੇ ਲਾਹੁੰਦੀ ਪਈ ਐ। ਇਹ ਜਨਾਬ ਮੁਰਗੀ ਆ ਇੱਕ ਬੱਚੇ ਦੇ ਨਾਲ। ਇਹ ਮੁਰਗੀ ਫੋਰ ਸੇਲ ਐ ਜੀ, ਜਿਹਨੇ ਵੀ ਲੈਣੀ ਐ ਮੇਰੇ ਨਾਲ ਕੰਟੈਕਟ ਕਰ ਲਿਆ ਜੇ। ਮੁਰਗੀ ਦਾ ਰੇਟ ਹੈਗਾ ਜੇ 4000, ٹھیک ਐ। ਮੁਰਗੀ ਪੀਲਿਆਂ 'ਚ ਬਣੀ ਹੋਈ ਐ ਤੇ ਪਿਓ ਇਹਦਾ ਲਾਖਾ ਸੀ, ਮਾਂ ਇਹਦੀ ਪੀਲੀ ਸੀ। ਚਿੱਟੀ ਨਲੀ ਦੀ ਮੁਰਗੀ ਐ, ਬਹੁਤ ਚੰਗੀ। ਉਮਰ ਕੋਈ ਹੋਏਗੀ ਇਹਦੀ 2.5 ਕੁ ਸਾਲ ਦੀ ਤੇ ਡਿਲੀਵਰੀ ਹੋ ਜਾਏਗੀ। ਸਹੀ ਹੋ ਗਿਆ, ਬਹੁਤ ਚੰਗੀ ਮੁਰਗੀ ਐ। ਲੋਕੇਸ਼ਨ ਅੰਮ੍ਰਿਤਸਰ ਜੇ। ਬਾਕੀ ਇਹ ਸ਼ਹਿਜ਼ਾਦੇ ਤੁਹਾਨੂੰ ਦਿਖਾ ਦਿਆਂ, ਸ਼ਹਿਜ਼ਾਦੇ। ਆਹ ਦੇਖੋ। ਇਹਨਾਂ 'ਚ ਵੀ ਬੱਚੇ ਸੇਲ ਹੋ ਗਏ ਨੇ। ਇੱਕ ਅੱਧਾ ਜੋੜਾ ਕਿਹਨੇ ਲੈਣਾ ਹੋਏ ਤੇ ਮਿਲ ਜਾਏਗਾ। ਇਹ ਵਾਲਾ ਫੋਰ ਸੇਲ ਨਹੀਂ ਹੈਗਾ, ਇਹ ਕੋਲ ਰਹੇਗਾ। ਔਰ ਇਹ ਆਪਣਾ ਪੈਰਟ ਬੀਕ ਆ, ਇਹ ਵੀ ਜਵਾਨ ਗੱਭਰੂ ਬਣੀ ਫਿਰਦਾ। ਦੇਖੋ, ਬਸ ਬਰੀਡ ਕਰਨੀ ਸ਼ੁਰੂ ਹੋ ਜਾਏਗਾ ਮੇਰੇ ਖਿਆਲ ਮਹੀਨੇ ਤੱਕ। ਤੇ ਉਹ ਇਹਨਾਂ ਵਾਈਟ ਪੈਰਟ ਬੀਕ ਆ, ਇਹਨਾਂ ਇਲਾਵਾ ਮੁਰਗੀ ਹੁਣ ਹੋ ਗਈ ਸੈੱਟ, ਦਾਣਾ ਚੁਗਦੀ ਪਈ ਐ। ਇਹ ਮੁਰਗਾ ਤੇ ਇਹ ਮੁਰਗੀ, ਇਹ ਜੋੜਾ ਲੱਗਾ ਹੋਇਆ ਐ ਖੜੀ ਤਖਤੀ ਮੁਰਗੀ ਨਾਲ। ਬੜੇ ਸੋਹਣੀਆਂ ਚੀਜ਼ਾਂ ਆਉਣੀਆਂ ਨੇ। ਇਹ ਮੁਰਗੀ ਆਈ ਖੜੀ ਤਖਤੀ ਵਾਲੀ। ਇੱਧਰ ਆ ਓਏ। ਇਹ ਜਨਾਬ ਸ਼ੌਕ ਐ। ਇਹ ਵੀ ਆਪਣਾ ਜ਼ੀਰੋ ਸਾਈਜ਼ ਮੁਰਗਾ ਸੀ ਜਿਹੜਾ, ਉਹਦੇ ਬੱਚੇ ਆ। ਕਰੋ ਜਨਾਬ। ਬੜੀ ਡਾਢੀ ਮਾਦੀ ਐ ਜਨਾਬ।
ਔਰ ਇਹ ਆ ਮਾਦੀ ਦੇ ਤਿੰਨ ਬੱਚੇ, ਇਹਦੇ ਆਪਣੇ ਬੱਚੇ ਨੇਂ, ਇਹ ਵੀ ਤੁਹਾਨੂੰ ਦਿਖਾ ਦਈਏ। ਆਪਣੀ ਜ਼ੀਰੋ ਸਾਈਜ਼ ਅਮਰੋਹੀ ਮਾਦੀ ਜਿਹੜੀ, ਅਮਰੋਹੀ ਤੇ ਨਹੀਂ ਹੈ ਖੈਰ, ਕਹਿ ਲਓ ਕਿ ਉਹੀ ਚੀਜ਼ ਹੈ। ਇਹ ਉਹਦੇ ਬੱਚੇ ਨੇਂ ਜਨਾਬ, ਦੇਖੋ ਮਾਦੀ। ਇਹ ਆਪਣਾ ਪੈਰਟ ਵੀ ਜਾਵਾ। ਇਹ ਮਾਦੀਆਂ ਹੁਣ ਇਹਨਾਂ ਕ੍ਰੋਸ ਹੁੰਦੀਆਂ ਪਈਆਂ ਨੇਂ, ਮੇਰੇ ਖਿਆਲ 'ਚ ਇੱਕ ਤੇ ਹੁੰਦੀ ਪਈ ਹੈ। ਇਹ ਕੁਆਲਿਟੀ ਹੈ। ਇਹ ਮਾਦੀ ਆ, ਦੇਖੋ ਖੜੀ ਤੱਕੀ ਦੀ ਮਾਦੀ ਹੈ, ਮੈਨੂੰ ਪਤਾ ਹੀ ਨਹੀਂ ਕਿ ਆਂਡੇ ਲਾਹੁੰਦੀ ਪਈ ਹੈ। ਬੜੀ ਚੀਜ਼ ਹੈ। ਇਹ ਮਾਦੀ ਹੈ। ਇਹਨੂੰ ਤਾਂ ਮੈਂ ਸ਼ਾਮਾ ਹੀ ਕਹਿੰਦਾ ਆ ਬਾਈ। ਠੀਕ ਹੈ ਜਨਾਬ, ਮਿਲਦੇ ਹਾਂ ਅਗਲੀ ਵੀਡੀਓ 'ਚ। ਜਾਂਦੇ ਜਾਂਦੇ ਥੋੜ੍ਹਾ ਸ਼ੌਂਕ ਕਰਾ ਹੀ ਦਿੰਦਾ। ਆ ਲਓ। ਓਕੇ ਜੀ, ਮਿਲਦੇ ਆਂ ਨਵੀਂ ਵੀਡੀਓ ਵਿੱਚ, ਫੇਰ ਤੁਹਾਨੂੰ ਸ਼ੌਕ ਕਰਾਵਾਂਗੇ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।